ਯੂਪੀ ਦੇ ਪ੍ਰਯਾਗਰਾਜ ਦੇ ਵਿੱਚ ਮਹਾਂਕੁੰਭ ਚੱਲ ਰਿਹਾ। ਆਪਾਂ ਸਾਰੇ ਜਾਣਦੇ, ਦੇਸ਼ ਦੁਨੀਆ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਵਿੱਚ ਸ਼ਰਧਾਲੂ ਆਏ ਆ ਤੇ ਆਉਣਗੇ, ਕਿਉਂਕਿ ਹਾਲੇ ਕਾਫੀ ਦਿਨ ਇਹ ਮਹਾਂਕੁੰਭ ਹੋਰ ਚੱਲਣਾ। ਇਸ ਮਹਾਂਕੁੰਭ ਦੇ ਵਿੱਚੋਂ ਮਾੜੀਆਂ ਖਬਰਾਂ ਵੀ ਆਉਂਦੀਆਂ, ਚੰਗੀਆਂ ਵੀ ਆਉਂਦੀਆਂ। ਚੰਗੀਆਂ ਇਸ ਕਰਕੇ ਮੈਂ ਕਹਿੰਦਾ ਵੀ ਚਲੋ ਇਹਦੇ ਕਰਕੇ ਸਥਾਨਕ ਲੋਕਾਂ ਦਾ ਕਾਰੋਬਾਰ ਬਹੁਤ ਚੱਲ ਰਿਹਾ ਤੇ ਜਿਹਦੀ ਜਿੰਨੀ ਆਸਥਾ ਉਹ ਆਪਣੀ ਆਸਥਾ ਦੇ ਮੁਤਾਬਕ ਗੰਗਾ ਦੇ ਵਿੱਚ ਡੁਬਕੀ ਲਾਉਣ ਦਾ ਕੰਮ ਵੀ ਕਰ ਰਿਹਾ। ਚਲੋ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਹਿੰਦੂ ਭਰਾ ਵੀ ਸਾਡੇ ਆਪਣੇ ਆ, ਸਿੱਖ ਵੀ ਸਾਡੇ ਆਪਣੇ ਆ, ਮੁਸਲਮਾਨ, ਜੈਨੀ, ਬੋਧੀ, ਈਸਾਈ ਸਾਰੇ ਸਾਡੇ ਆਪਣੇ ਆ। ਪਰ ਗੱਲ ਇਹ ਵੀ ਜਿਸ ਤਰੀਕੇ ਦੇ ਨਾਲ ਇੱਥੋਂ ਭਗਦੜ ਦੇ ਕਰਕੇ ਮੌਤਾਂ ਦੀ ਖਬਰ ਆਈ ਹੈ, ਜਿਹੜੀਆਂ ਮੌਤਾਂ ਦੇ ਬਾਰੇ ਹੁਣ ਤੱਕ ਤੁਸੀਂ ਸਾਰੇ ਜਾਣ ਗਏ ਆ, ਇਹਨਾਂ ਸ਼ਰਧਾਲੂਆਂ ਦੀ ਮੌਤ ਦੇ ਪਿੱਛੇ ਜ਼ਿੰਮੇਵਾਰ ਕੌਣ ਆ? ਤੇ ਜਦੋਂ ਹੁਣ ਮੌਤਾਂ ਹੋ ਗਈਆਂ ਤੇ ਉਸ ਤੋਂ ਬਾਅਦ ਜਿਹੜੇ ਉੱਥੋਂ ਦੇ ਹਾਲਾਤ ਦੇ ਵਿੱਚ ਬਦਲਾਅ ਕੀਤਾ ਗਿਆ, ਜਿਹੜੇ ਉੱਥੇ ਚਾਰ ਪੰਜ ਨਿਯਮ ਸਖਤ ਕੀਤੇ ਗਏ ਆ, ਤੇ ਜੇਕਰ ਇਹ ਨਿਯਮ ਪਹਿਲਾਂ ਬਣਾਏ ਜਾਂਦੇ ਤਾਂ ਫਿਰ ਅੱਜ ਵਾਲੇ ਸ਼ਾਇਦ ਹਾਲਾਤ ਨਾ ਪੈਦਾ ਹੁੰਦੇ। ਜਿਹੜੇ ਘਰਾਂ ਦੇ ਵਿੱਚ ਸੱਥਰ ਵਿਛੇ ਆ, ਟੱਬਰ ਦੇ ਜੀ ਨਿਕਲੇ ਸੀਗੇ, ਔਰਤਾਂ, ਮਰਦ, ਬੱਚੇ, ਇਸ ਕਰਕੇ ਵੀ ਭਾਈ ਅਸੀਂ ਆਪਦੇ ਉੱਥੇ ਜਾ ਕੇ ਡੁਬਕੀ ਲਾ ਕੇ ਤੇ ਜੀਵਨ ਸਫਲਾ ਕਰ ਲਈਏ। ਪਰ ਜਦੋਂ ਉਹਨਾਂ ਦੇ ਘਰਾਂ ਦੇ ਵਿੱਚ ਲਾਸ਼ਾਂ ਪਹੁੰਚ ਚੁੱਕੀਆਂ, ਜਦੋਂ ਲਾਸ਼ਾਂ ਦਾ ਪੋਸਟਮਾਰਟਮ ਹੋ ਚੁੱਕਿਆ, ਤੇ ਫਿਰ ਉਹ ਬੰਦੇ ਇਹ ਸੋਚਦੇ ਨਾ ਹੋਣਗੇ ਵੀ ਜਿਹੜੇ ਹੁਣ ਤੁਸੀਂ ਪ੍ਰਬੰਧ ਕਰ ਰਹੇ ਆ ਤੇ ਜੇ ਉਹ ਪਹਿਲਾਂ ਪ੍ਰਬੰਧ ਕੀਤੇ ਹੁੰਦੇ ਤਾਂ ਕਿੰਨਾ ਚੰਗਾ ਹੁੰਦਾ। ਯੂਪੀ ਦੀ ਸਰਕਾਰ ਨੇ ਇਹ ਗੱਲ ਕਹੀ ਆ ਕਿ ਅਸੀਂ ਪੱਚੀ ਪੱਚੀ ਲੱਖ ਰੁਪਈਆ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਦੇਣ ਦਾ ਐਲਾਨ ਕਰ ਦਿੱਤਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਹ ਗੱਲ ਕਹਿੰਦੇ ਆ ਕਿ ਮੇਰੇ ਮਨ ਦੇ ਉੱਤੇ ਬੜੀ ਡੂੰਘੀ ਸੱਟ ਵੱਜੀ ਆ ਜਿਹੜਾ ਇਹ ਹਾਦਸਾ ਵਾਪਰਿਆ। ਯੋਗੀ ਆਦਿੱਤਿਆਨਾਥ ਨੇ ਗੱਲ ਕਹੀ ਆ ਕਿ ਕੁੰਭ ਦੇ ਵਿੱਚ ਆਏ ਹੋਏ ਸ਼ਰਧਾਲੂ ਸੰਜਮ ਤੋਂ ਕੰਮ ਲੈਣ। ਅਖਿਲੇਸ਼ ਯਾਦਵ ਇਹ ਗੱਲ ਕਹਿੰਦੇ, ਯੂਪੀ ਦੇ ਸਾਬਕਾ ਮੁੱਖ ਮੰਤਰੀ, ਕਿ ਮਹਾਂਕੁੰਭ ਦੀ ਮੈਨੇਜਮੈਂਟ ਵਧੀਆ ਨਹੀਂ, ਪਚੱਤਰ ਸੌ ਕਰੋੜ ਰੁਪਏ ਤੋਂ ਵੱਧ ਇੱਥੇ ਖਰਚ ਕਰ ਦਿੱਤਾ ਗਿਆ, ਇਹਨਾਂ ਨੇ ਪ੍ਰਬੰਧ ਵਧੀਆ ਨਹੀਂ ਕੀਤੇ, ਇਸ ਕਰਕੇ ਫੌਜ ਦੇ ਹਵਾਲੇ ਮਹਾਂਕੁੰਭ ਕਰ ਦੇਣਾ ਚਾਹੀਦਾ। ਰਾਹੁਲ ਗਾਂਧੀ ਨੇ ਇਹ ਗੱਲ ਕਹਿਣੀ ਆ ਕਿ VVIP ਕਲਚਰ ਦੇ ਚੱਲਦਿਆਂ ਇਹ ਸਾਰਾ ਕੁਝ ਹੋਇਆ, VVIP ਲੋਕਾਂ ਨੂੰ ਸੰਭਾਲਣ ਦੇ ਉੱਤੇ ਪੁਲਿਸ ਲੱਗੀ ਹੋਈ ਆ ਤੇ ਇਸ ਕਰਕੇ ਮਿਸਮੈਨੇਜਮੈਂਟ ਦੇ ਕਰਕੇ ਇਹ ਸਾਰਾ ਕੁਝ ਵਾਪਰ ਗਿਆ। ਇਹ ਗੱਲ ਸੱਚੀ ਆ ਵੀ ਦੁਨੀਆ ਦੇ ਕਿਸੇ ਵੀ ਸ਼ਹਿਰ ਦੇ ਵਿੱਚ, ਕਿਸੇ ਵੀ ਸੂਬੇ ਦੇ ਵਿੱਚ ਜੇ ਦਸ ਕਰੋੜ ਲੋਕ ਇਕੱਠੇ ਆ ਜਾਣਗੇ ਤਾਂ ਭਾਵੇਂ ਜਿੰਨੀ ਮਰਜ਼ੀ ਪੁਲਿਸ ਲਾ ਲਓ ਤੇ ਜਿੰਨੀਆਂ ਮਰਜ਼ੀ ਏਜੰਸੀਆਂ ਲਾ ਲਓ, ਉੱਥੇ ਪ੍ਰਬੰਧ ਵਧੀਆ ਹੋ ਹੀ ਨਹੀਂ ਸਕਦੇ, ਕਿਉਂਕਿ ਜਦੋਂ ਇੰਨਾ ਵੱਡਾ ਇਕੱਠ ਹੋ ਗਿਆ, ਭੀੜ ਇੰਨੀ ਵੱਡੀ ਆ। ਤੁਸੀਂ ਸੋਚ ਕੇ ਦੇਖੋ ਵੀ ਜੇ ਮੰਨ ਲਓ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਦਸ ਕਰੋੜ ਬੰਦਾ ਆ ਜੇ ਤੇ ਫਿਰ ਆਪਾਂ ਪ੍ਰਬੰਧ ਕਿਵੇਂ ਕਰਾਂਗੇ, ਉਹਨਾਂ ਪ੍ਰਬੰਧਾਂ ਨੂੰ ਕਿਵੇਂ ਸੁਚੱਜਾ ਰੱਖਾਂਗੇ? ਦਸ ਕਰੋੜ ਲੋਕ ਇਸ ਵੇਲੇ ਪ੍ਰਯਾਗਰਾਜ ਦੇ ਵਿੱਚ ਆ, ਸ਼ਰਧਾਲੂ ਆ ਰਹੇ ਆ, ਜਾ ਰਹੇ ਆ, ਤੇ ਪੰਜਾਬ ਦੀ ਆਬਾਦੀ ਲਗਭਗ ਤਿੰਨ ਕਰੋੜ ਆ। ਮਤਲਬ ਤਿੰਨ ਪੰਜਾਬਾਂ ਤੋਂ ਵੱਧ ਉੱਥੇ ਇਕੱਲੇ ਇੱਕ ਸ਼ਹਿਰ ਦੇ ਵਿੱਚ, ਪ੍ਰਯਾਗਰਾਜ ਦੇ ਵਿੱਚ, ਜਿਹਨੂੰ ਪਹਿਲਾਂ ਇਲਾਹਾਬਾਦ ਕਹਿੰਦੇ ਸੀ, ਉਸ ਵੇਲੇ ਉੱਥੇ ਆਬਾਦੀ ਹੋਈ ਵੀ ਆ। ਮਤਲਬ ਇਹ ਆ ਵੀ ਉੱਥੇ ਬਹੁਤ ਵੱਡੇ ਪੱਧਰ ਦੇ ਉੱਤੇ ਪੈਰ ਪੈਰ ਦੇ ਉੱਤੇ ਕੁਝ ਹੋਰ ਦਿਸਦਾ ਹੀ ਨਹੀਂ, ਉੱਥੇ ਤਾਂ ਤਿਲ ਸੁੱਟਣ ਜੋਗੀ ਥਾਂ ਨਹੀਂ ਗੀ। ਪਰ ਸਵਾਲ ਇਹ ਪੈਦਾ ਹੁੰਦਾ ਵੀ ਮਿਸਮੈਨੇਜਮੈਂਟ ਤੇ VVIP ਕਲਚਰ ਨੇ ਇਹਨਾਂ ਲੋਕਾਂ ਦੀ ਜਾਨ ਕਿਵੇਂ ਲਈ ਆ? ਹੁਣ ਚਾਰ ਪੰਜ ਅਧਿਕਾਰੀਆਂ ਦੇ ਨਾਮ ਆ ਰਹੇ ਆ ਵੀ ਇੱਕ ਆ ਮੇਲਾ ਪ੍ਰਬੰਧਕ ਅਧਿਕਾਰੀ ਆਹ, ਇੱਕ ਇਹਦੇ ਵੱਲੋਂ ਆਹ ਕੁਝ ਕੀਤਾ ਗਿਆ, ਇੱਕ ਜੇਕਰ ਇਹਨੇ ਆਹ ਨਾ ਕੀਤਾ ਹੁੰਦਾ, ਇਹਨੇ ਆਹ ਆਦੇਸ਼ ਨਾ ਦਿੱਤਾ ਹੁੰਦਾ ਤਾਂ ਸ਼ਾਇਦ ਲੋਕਾਂ ਦੀ ਜਾਨ ਬਚ ਜਾਂਦੀ। ਹੁਣ ਇਹ ਗੱਲ ਕਹੀ ਜਾ ਰਹੀ ਆ ਕਿ ਸੰਗਮ ਘਾਟ ਦੇ ਵੱਲ ਜਾਣ ਤੇ ਆਉਣ ਵਾਸਤੇ ਮਹਾਂਕੁੰਭ ਦੇ ਵੱਲ ਜਾਣ ਤੇ ਆਉਣ ਵਾਸਤੇ ਰਾਹ ਵੱਖੋ ਵੱਖਰੇ ਕਰ ਦਿੱਤੇ ਗਏ ਵੀ ਇੱਧਰ ਦੀ ਐਂਟਰੀ ਆ, ਇੱਧਰ ਦੀ ਐਗਜ਼ਿਟ ਆ। ਤੇ ਜੇਕਰ ਇਹ ਪਹਿਲਾਂ ਹੀ ਕੁਝ ਕੀਤਾ ਗਿਆ ਹੁੰਦਾ ਤਾਂ ਕਿੰਨਾ ਚੰਗਾ ਸੀ, ਕਿਉਂਕਿ ਉਸ ਦਿਨ ਉੱਥੇ ਇਹ ਗੱਲ ਕਹੀ ਗਈ ਕਿ ਭਾਈ ਇੱਥੇ ਨਾਗਾ ਸਾਧੂ ਵੀ ਆ ਰਹੇ ਆ, ਇੱਥੇ ਹੋਰ ਵੀ ਬੜਾ ਕੁਝ ਹੋ ਰਿਹਾ, ਕੁਝ ਕੁ ਹੋਰ ਗੱਲਾਂ ਕਹੀਆਂ ਗਈਆਂ ਜਿਹਦੇ ਕਰਕੇ ਭਗਦੜ ਮੱਚੀ ਆ। ਤੇ ਰਾਹ ਇੱਕ ਹੀ ਸੀ, ਉਹੀ ਰਾਹ ਆਉਣ ਦਾ, ਉਹੀ ਰਾਹ ਜਾਣ ਦਾ, ਜਿਹਦੇ ਕਰਕੇ ਲੋਕ ਇੱਕ ਦੂਜੇ ਦੇ ਪੈਰਾਂ ਥੱਲੇ ਆ ਗਏ। ਤੇ ਹੁਣ ਤੁਸੀਂ ਕਹਿੰਦੇ ਵੀ ਭਾਈ ਇੱਕ ਪਾਸੇ ਜਾਣ ਨੂੰ ਤੇ ਇੱਕ ਪਾਸੇ ਆਉਣ ਨੂੰ ਆ। ਇਹ ਜੇਕਰ ਪ੍ਰਬੰਧ ਵੇਲੇ ਸਿਰ ਕੀਤਾ ਹੁੰਦਾ, ਸ਼ਾਇਦ ਇਹਨਾਂ ਤੀਹਾਂ ਦੇ ਵਿੱਚੋਂ, ਪੈਂਤੀਆਂ ਦੇ ਵਿੱਚੋਂ ਕਈਆਂ ਦੀ ਜਾਨ ਬਚੀ ਹੁੰਦੀ। ਸ਼ਾਇਦ ਜਿਹੜੇ ਪੰਜਾਹ ਤੋਂ ਵੱਧ ਜ਼ਖਮੀ ਹੋਏ ਆ, ਇਹਨਾਂ ਦੇ ਉਹ ਜ਼ਖਮ ਨਾ ਹੁੰਦੇ ਪਿੰਡੇ ਦੇ ਉੱਤੇ। ਅਗਲੀ ਗੱਲ ਇਹ ਆ, ਹੁਣ ਸਾਰੇ VVIP ਪਾਸ ਰੱਦ ਕਰ ਦਿੱਤੇ ਗਏ ਆ। ਇੱਥੇ ਜੇਕਰ ਹੇਮਾ ਮਾਲਿਨੀ ਹੋਰੀ ਆਉਂਦੇ ਆ ਡੁਬਕੀ ਲਾਉਣ, ਉਹਦੇ ਨਾਲ ਵੀਆਈਪੀ ਕਲਚਰ ਸਾਰਾ। ਜੇ ਉੱਥੇ ਕੇਂਦਰ ਦੇ ਬਾਕੀ ਮੰਤਰੀ ਆਉਂਦੇ ਆ, ਉੱਥੇ VVIP ਕਲਚਰ। ਜੇ ਉੱਥੇ ਵੱਡੀਆਂ ਸ਼ਖਸੀਅਤਾਂ ਦੇਸ਼ ਦੁਨੀਆ ਦੇ ਵਿੱਚੋਂ ਆਉਂਦੀਆਂ, VVIP ਉੱਥੇ ਪ੍ਰਬੰਧ ਕੀਤੇ ਜਾਂਦੇ ਆ। ਇਹ ਸ਼ਰਧਾਲੂ ਡੁਬਕੀ ਲਾਉਣ ਆਏ ਆ, ਉਹ ਤੁਹਾਡੇ ਨਾਲੋਂ ਘੱਟ ਨਹੀਂ, ਤੁਹਾਨੂੰ ਤਾਂ ਉਹਨਾਂ ਨੇ ਚੁਣਿਆ। ਤੁਸੀਂ ਉਹਨਾਂ ਨੂੰ ਪਰੇ ਕਰਕੇ ਸਿਰਫ ਆਪਣੀ ਡੁਬਕੀ ਦਾ ਖਿਆਲ ਕਰ ਰਹੇ ਆ ਤੇ ਆਮ ਲੋਕਾਂ ਦੀ ਜਾਨ ਨੂੰ ਖਤਰਾ ਪੈਦਾ ਹੁੰਦਾ, ਇਹਦੇ ਲਈ ਕਸੂਰਵਾਰ ਕੌਣ ਆ? ਹੁਣ ਤੁਸੀਂ ਇਹ ਗੱਲ ਕਹਿੰਦੇ ਵੀ ਭਾਈ ਜਿਹੜੇ ਜਿਹੜੇ ਜ਼ਿੰਮੇਵਾਰ ਅਧਿਕਾਰੀ ਆ ਉਹਨਾਂ ਦੇ ਉੱਤੇ ਕਾਰਵਾਈ ਕਰਾਂਗੇ। ਇਹ ਹਾਲਾਤ ਪੈਦਾ ਹੀ ਕਿਉਂ ਹੋਏ, ਸਵਾਲ ਇਹ ਆ। ਇਸ ਮਹਾਂਕੁੰਭ ਦੇ ਵਿੱਚ ਜਾਣਾ ਨਾ ਜਾਣਾ ਸਭ ਦੀ ਆਪੋ ਆਪਣੀ ਮਰਜ਼ੀ ਆ, ਸਾਡਾ ਸਤਿਕਾਰ ਆ, ਪਰ ਤੁਸੀਂ ਆਪਣੀ ਜ਼ਿੰਦਗੀ ਆ ਜਿਹੜੀ ਉਹਨੂੰ ਬਚਾਉਣ ਦੇ ਲਈ ਵੀ ਯਤਨ ਕਰਨੇ ਆ। ਮੰਨ ਲਓ ਕਿ ਅੱਜ ਆਪਾਂ ਦਸ ਕਰੋੜ ਲੋਕਾਂ ਦੇ ਵਿੱਚੋਂ ਇੱਕ ਮੈਂ ਜਾਂ ਇੱਕ ਆਪ ਜੀ, ਕੋਈ ਵੀ ਭੈਣ ਵੀਰ ਉੱਥੇ ਹਿੱਸਾ ਬਣ ਜਾਂਦੇ ਆ, ਤਾਂ ਇਸ ਗੱਲ ਦੇ ਲਈ ਮੈਂਟਲੀ ਪ੍ਰਪੇਅਰ ਹੋ ਕੇ ਜਾਣਾ ਪਊਗਾ ਕਿ ਇਕੱਠ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਇਹ ਇਕੱਠ ਮੰਨ ਲਓ ਸਿੱਖ ਧਰਮ ਨਾਲ ਸੰਬੰਧਿਤ ਕਿਸੇ ਸਮਾਗਮ ਦੇ ਵਿੱਚ ਹੋਵੇ, ਮੰਨ ਲਓ ਮੁਸਲਿਮ ਧਰਮ ਦੇ ਸਮਾਗਮ 'ਚ ਹੋਵੇ, ਮੰਨ ਲਓ ਈਸਾਈਆਂ ਦਾ ਕੋਈ ਸਮਾਗਮ ਹੋਵੇ, ਮੰਨ ਲਓ ਜੈਨੀਆਂ ਬੋਧੀਆਂ ਦਾ ਕੋਈ ਸਮਾਗਮ ਹੋਵੇ, ਇਕੱਠ ਤਾਂ ਇਕੱਠ ਆ, ਭੀੜ ਤਾਂ ਭੀੜ ਆ। ਆਪਾਂ ਨੂੰ ਮੈਂਟਲੀ ਪ੍ਰਪੇਅਰ ਹੋਣਾ ਪਊਗਾ ਕਿ ਹੋ ਕੁਝ ਵੀ ਸਕਦਾ। ਤੇ ਫਿਰ ਆਪਾਂ ਆਪਦੀ ਚੁਆਇਸ ਦੇ ਨਾਲ ਕਿ ਭਾਈ ਮੈਂ ਤਾਂ ਇਹਦਾ ਹਿੱਸਾ ਬਣਨਾ, ਫਿਰ ਆਪਾਂ ਨੂੰ ਇਸ ਪਾਸੇ ਨੂੰ ਆਪਦੀ ਸੋਚ ਬਣਾਉਣੀ ਪਊਗੀ। ਇਹ ਪਹਿਲੀ ਵਾਰ ਨਹੀਂ ਹੋਇਆ। ਮੇਰੇ ਕੋਲ ਇੱਕ ਪੂਰੀ ਸੂਚੀ ਆ ਵੀ ਅੱਜ ਤੱਕ ਮਹਾਂਕੁੰਭ ਦੇ ਵਿੱਚ ਜਾਂ ਕੁੰਭ ਦੇ ਵਿੱਚ ਕਿੰਨੀ ਵਾਰ ਕਿੱਥੇ ਕਿੱਥੇ ਹਾਦਸਾ ਵਾਪਰਿਆ। ਆਜ਼ਾਦੀ ਤੋਂ ਪਹਿਲਾਂ ਜਦੋਂ ਅੰਗਰੇਜ਼ਾਂ ਦਾ ਵੇਲਾ ਸੀ, ਉਦੋਂ ਵੀ ਇੱਕ ਵਾਰੀ ਮਹਾਂਕੁੰਭ ਦੇ ਵਿੱਚ ਭਗਦੜ ਮੱਚੀ ਸੀ ਤੇ ਸਾਢੇ ਚਾਰ ਸੌ ਸ਼ਰਧਾਲੂਆਂ ਦੀ ਮੌਤ ਹੋਈ ਸੀ। ਭਾਰਤ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦ ਹੋਇਆ, ਉੱਨੀ ਸੌ ਚੁਰੰਜਾ ਦੇ ਵਿੱਚ ਆਜ਼ਾਦ ਭਾਰਤ ਦਾ ਪਹਿਲਾ ਕੁੰਭ ਹੋਇਆ ਸੀਗਾ। ਇਹ ਤਿੰਨ ਫਰਵਰੀ ਤੇ ਉੱਨੀ ਸੌ ਚੁਰੰਜਾ ਦੀ ਗੱਲ ਆ। ਮੌਨੀ ਮੱਸਿਆ ਦਾ ਮੌਕਾ ਸੀਗਾ, ਜਿਵੇਂ ਕਿ ਪਿਛਲੇ ਦਿਨੀ ਮੌਨੀ ਮੱਸਿਆ ਦੇ ਮੌਕੇ ਹੀ ਇਹ ਸਾਰਾ ਹਾਦਸਾ ਵਾਪਰਿਆ। ਉਸ ਦਿਨ ਇੱਥੇ ਪੰਡਿਤ ਜਵਾਹਰ ਲਾਲ ਨਹਿਰੂ, ਜਿਹੜੇ ਕਿ ਉਦੋਂ ਦੇ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਇੱਥੇ ਆਉਣਾ ਸੀਗਾ ਤਿੰਨ ਫਰਵਰੀ ਤੇ ਉੱਨੀ ਸੌ ਚੁਰੰਜਾ ਨੂੰ, ਤੇ ਸ਼ਰਧਾਲੂ ਉਹਨਾਂ ਨੂੰ ਦੇਖਣ ਵਾਸਤੇ ਤੇ ਭਗਦੜ ਮੱਚ ਗਈ। ਬਾਅਦ ਦੇ ਵਿੱਚ ਅੱਠ ਸੌ ਤੋਂ ਵੱਧ ਅੱਠ ਸੌ ਤੋਂ ਵੱਧ ਸ਼ਰਧਾਲੂ ਇੱਕ ਦੂਜੇ ਦੇ ਪੈਰਾਂ ਥੱਲੇ ਆ ਕੇ ਮਾਰੇ ਗਏ। ਉੱਨੀ ਸੌ ਛਿਆਸੀ ਦੀ ਗੱਲ ਕਰ ਲਓ, ਉੱਨੀ ਸੌ ਛਿਆਸੀ ਦੇ ਵਿੱਚ ਹਰਿਦੁਆਰ ਦੇ ਵਿੱਚ ਕੁੰਭ ਦਾ ਮੇਲਾ ਸੀ ਤੇ ਉੱਥੇ ਭਾਜੜ ਮੱਚੀ ਸੀ, ਭਗਦੜ ਮੱਚ ਗਈ, ਉਹਦੇ ਵਿੱਚ ਦੋ ਸੌ ਤੋਂ ਵੱਧ ਲੋਕਾਂ ਦੀ ਮੌਤ ਦੀ ਖਬਰ ਆਈ ਸੀ। ਜੇ ਆਪਾਂ ਗੱਲ ਕਰੀਏ ਦਸ ਫਰਵਰੀ ਤੇ ਵੀਹ ਸੌ ਤੇਰਾਂ ਦੀ, ਇੱਥੇ ਇਲਾਹਾਬਾਦ ਰੇਲਵੇ ਦਾ ਪੁਲ ਟੁੱਟ ਗਿਆ ਸੀਗਾ, ਇੱਥੇ ਭਗਦੜ ਮੱਚ ਗਈ ਸੀ ਤੇ ਬਤਾਲੀ ਲੋਕਾਂ ਦੀ ਮੌਤ ਇੱਥੇ ਹੋਈ ਸੀ।
ਤੁਸੀਂ ਗੱਲ ਕਰ ਲਓ ਜੀ ਹੋਰ ਵੱਖ-ਵੱਖ ਮੌਕਿਆਂ ਦੇ ਉੱਤੇ ਵੀ ਕਿਵੇਂ ਧਾਰਮਿਕ ਸਮਾਗਮਾਂ ਦੇ ਵਿੱਚ ਭਗਦੜ ਮਚਦੀ ਆ, ਕਦੇ ਕਿਸੇ ਸਤਸੰਗ ਪ੍ਰੋਗਰਾਮ ਦੇ ਵਿੱਚ, ਕਦੇ ਕਿਸੇ ਮੰਦਿਰ ਦੇ ਵਿੱਚ, ਕਦੇ ਕਿਸੇ ਵੀ ਹੋਰ ਧਾਰਮਿਕ ਸਮਾਗਮ ਦੇ ਵਿੱਚ। ਉੱਥੇ ਜਦੋਂ ਭਗਦੜ ਮਚਦੀ ਹੈ, ਫਿਰ ਪੈਰਾਂ ਦੇ ਥੱਲੇ, ਆਮ ਲੋਕਾਂ ਦੇ ਪੈਰਾਂ ਥੱਲੇ ਆਮ ਲੋਕ ਆਉਂਦੇ ਆ। ਕਦੇ ਤੁਸੀਂ ਇਹ ਨਹੀਂ ਦੇਖਿਆ ਹੋਣਾ ਕਿ ਨੇਤਾ ਲੋਕਾਂ ਦੇ ਪੈਰਾਂ ਥੱਲੇ ਆ ਗਿਆ। ਨੇਤਾ ਲੋਕ ਤਾਂ ਹੈਲੀਕਾਪਟਰ ਰਾਹੀਂ ਆਉਂਦੇ ਆ, ਕਾਫਲਿਆਂ ਦੇ ਵਿੱਚ ਆਉਂਦੇ ਆ, ਜ਼ੈਡ ਸਿਕਿਉਰਟੀਆਂ ਦੇ ਵਿੱਚ ਆਉਂਦੇ ਆ। ਤੁਸੀਂ ਤੇ ਮੈਂ ਆਮ ਲੋਕ ਆ, ਸਾਨੂੰ ਤਾਂ ਭੀੜ ਨੂੰ ਪਾਰ ਕਰਕੇ ਕੇ ਧੱਕੇ ਖਾ ਖਾ ਕੇ ਜਾਂ ਧੱਕੇ ਦੇ ਦੇ ਕੇ ਉਸ ਟਿਕਾਣੇ ਦੇ ਉੱਤੇ ਪਹੁੰਚਣਾ ਪੈਂਦਾ ਜਿੱਥੇ ਸਾਡੀ ਸ਼ਰਧਾ ਦੀ ਡੁਬਕੀ ਲੱਗਣੀ ਆ। ਪਰ ਉੱਥੇ ਜਾਂਦੇ ਜਾਂਦੇ ਸਾਡੇ ਨਾਲ ਕੀ ਹੋ ਜਾਏ, ਇਹਦੇ ਵੱਲ ਤੁਹਾਨੂੰ ਆਪ ਨੂੰ ਗੌਰ ਕਰਨਾ ਪੈਣਾ। ਤੁਹਾਨੂੰ ਮੈਂ ਕੁਝ ਕੁ ਹੋਰ ਉਦਾਹਰਨਾਂ ਦੇ ਦਿੰਦਾ। ਇਹ ਦੋ ਜੁਲਾਈ ਤੇ ਵੀਹ ਸੌ ਚੌਵੀ ਦਾ ਵੇਲਾ ਪਿਛਲੇ ਸਾਲ ਦਾ, ਤੇ ਹਾਥਰਸ ਦੇ ਵਿੱਚ ਸਤਸੰਗ ਪ੍ਰੋਗਰਾਮ ਦੇ ਵਿੱਚ ਭਗਦੜ ਮਚੀ ਸੀ, ਤੁਹਾਨੂੰ ਚੇਤੇ ਹੋਣਾ, ਤੇ ਸੌ ਲੋਕਾਂ ਦੀ ਮੌਤ ਹੋਈ। ਤੇਰਾਂ ਅਕਤੂਬਰ ਵੀਹ ਸੌ ਤੇਰਾਂ ਨੂੰ ਚੇਤੇ ਕਰ ਲਓ, ਉਦੋਂ ਮੱਧ ਪ੍ਰਦੇਸ਼ ਦੇ ਵਿੱਚ ਰਤਨਾਗਿਰੀ ਮੰਦਿਰ ਦੇ ਵਿੱਚ ਭਗਦੜ ਮਚੀ ਸੀ, ਇੱਕ ਸੌ ਪੰਦਰਾਂ ਲੋਕਾਂ ਦੀ ਮੌਤ ਹੋਈ ਸੀ, ਉਦੋਂ ਤੁਹਾਨੂੰ ਚੇਤੇ ਹੋਣਾ। ਤੇ ਚੌਦਾਂ ਜਨਵਰੀ ਵੀਹ ਸੌ ਗਿਆਰਾਂ ਦੀ ਗੱਲ ਕਰ ਲਓ, ਕੇਰਲਾ ਦੇ ਵਿੱਚ ਇਵੇਂ ਭਗਦੜ ਮਚੀ ਸੀ, ਉੱਥੇ ਇੱਕ ਸੌ ਚਾਰ ਲੋਕਾਂ ਦੀ ਮੌਤ ਹੋਈ ਸੀ। ਤਿੰਨ ਅਗਸਤ ਤੇ ਦੋ ਹਜ਼ਾਰ ਅੱਠ ਦੀ ਗੱਲ ਕਰ ਲਓ, ਹਿਮਾਚਲ ਪ੍ਰਦੇਸ਼ ਦੇ ਵਿੱਚ ਨੈਣਾ ਦੇਵੀ, ਇੱਥੇ ਰੌਲਾ ਪੈ ਗਿਆ ਵੀ ਭਾਈ ਚਟਾਨ ਖਿਸਕ ਗਈ ਆ, ਇਹ ਅਫਵਾਹ ਫੈਲੀ ਸੀ, ਭਗਦੜ ਮਚ ਗਈ, ਇੱਕ ਸੌ ਬਾਹਠ ਲੋਕਾਂ ਦੀ, ਸ਼ਰਧਾਲੂਆਂ ਦੀ ਮੌਤ ਹੋਈ ਆ। ਇਹ ਕੁਝ ਕੁ ਉਦਾਹਰਨਾਂ। ਸਾਡੇ ਭਾਰਤ ਦੇ ਵਿੱਚ ਆਸਥਾਵਾਨ ਲੋਕਾਂ ਦੀ ਵੀ ਕਮੀ ਨਹੀਂ ਤੇ ਅਸੀਂ ਆਸਥਾ ਦੇ ਉੱਤੇ ਟਿੱਪਣੀ ਜਾਂ ਟਿੱਚਰ ਨਹੀਂ ਕਰਦੇ। ਸਭ ਦੀ ਆਪੋ ਆਪਣੀ ਆਸਥਾ, ਕੋਈ ਡੇਰੇ ਜਾਂਦਾ, ਕੋਈ ਮੰਦਰ ਜਾਂਦਾ, ਗੁਰਦੁਆਰੇ ਜਾਂਦਾ, ਕੋਈ ਦੋਵਾਂ ਥਾਵਾਂ ਤੇ ਜਾਂਦਾ, ਕੋਈ ਚੌਵਾਂ ਥਾਵਾਂ ਤੇ ਜਾਂਦਾ, ਇਹ ਬੰਦੇ ਦੀ ਨਿੱਜੀ ਮਰਜ਼ੀ ਆ। ਪਰ ਆਸਥਾ ਦੇ ਨਾਂ ਦੇ ਉੱਤੇ ਮੌਤਾਂ ਕਿਵੇਂ ਹੁੰਦੀਆਂ ਤੇ ਰਾਜਨੀਤਿਕ ਲੋਕ ਇਹਨਾਂ ਮੌਤਾਂ ਦੇ ਉੱਤੇ ਟਿੱਚਰਬਾਜ਼ੀ ਕਿਵੇਂ ਕਰਦੇ ਆ, ਇਹਦੇ ਬਾਰੇ ਤੁਸੀਂ ਭੁੱਲ ਜਾਂਦੇ ਹੋ। ਇਹ ਮੈਂ ਟਿੱਚਰਬਾਜ਼ੀ ਵਾਲੀ ਗੱਲ ਕਿਉਂ ਕੀਤੀ ਆ? ਕਿਉਂਕਿ ਯੂਪੀ ਸਰਕਾਰ ਦਾ ਇੱਕ ਮੰਤਰੀ ਆ ਸੰਜੇ ਨਿਸ਼ਾਦ, ਉਹਨੇ ਪਤਾ ਕੀ ਕਿਹਾ? ਜਿਹੜੀ ਹੁਣ ਮੌਤਾਂ ਹੋਈਆਂ, ਜਿਹੜੀਆਂ ਪ੍ਰਯਾਗਰਾਜ ਦੇ ਵਿੱਚ ਮਹਾਂਕੁੰਭ ਦੇ ਮੌਕੇ ਜਿਹੜੀਆਂ ਹੁਣ ਮੌਤਾਂ ਹੋਈਆਂ ਭਗਦੜ ਦੇ ਕਰਕੇ, ਉਹਨੇ ਕਿਹਾ ਇੰਨੇ ਵੱਡੇ ਸਮਾਗਮ ਦੇ ਵਿੱਚ, ਇੰਨੇ ਵੱਡੇ ਈਵੈਂਟ ਦੇ ਵਿੱਚ ਛੋਟੀਆਂ-ਮੋਟੀਆਂ ਘਟਨਾਵਾਂ ਹੋ ਜਾਂਦੀਆਂ ਹਨ, ਪਰ ਮੈਨੂੰ ਉਹ ਕਹਿੰਦਾ ਜੀ ਇਸ ਗੱਲ ਦਾ ਦੁੱਖ ਆ। ਮਤਲਬ ਇਹ ਹੈ ਜੀ ਕਿ ਤੁਹਾਨੂੰ ਇਹ ਘਟਨਾਵਾਂ ਛੋਟੀਆਂ-ਮੋਟੀਆਂ ਲੱਗਦੀਆਂ। ਜੇ ਤੀਹ ਬੰਦੇ ਮਰ ਜਾਣ, ਪੈਂਤੀ ਬੰਦੇ ਮਰ ਜਾਣ, ਪਤਾ ਨਹੀਂ ਉਹ ਕਿੰਨੀਆਂ ਮੌਤਾਂ ਹੋਣ ਤੇ ਫਿਰ ਤੁਸੀਂ ਕਹੋਗੇ ਵੱਡੀ ਘਟਨਾ ਵਾਪਰੀ ਆ, ਕਿਉਂਕਿ ਤੁਸੀਂ ਤਾਂ ਆਮ ਲੋਕਾਂ 'ਚ ਜਾਣਾ ਨਹੀਂ। ਤੁਹਾਡੀਆਂ ਗੱਡੀਆਂ ਪੰਦਰਾਂ ਕਿਲੋਮੀਟਰ ਪਿੱਛੇ ਪ੍ਰਯਾਗਰਾਜ ਦੇ ਵਿੱਚ ਰੋਕੀਆਂ ਹੋਣ, ਤੁਸੀਂ ਤੁਰ ਕੇ ਜਾਣਾ ਹੋਵੇ ਜੀ ਸੰਗਮ ਘਾਟ ਦੇ ਵੱਲ, ਤੇ ਰਾਹ ਦੇ ਵਿੱਚ ਤੁਸੀਂ ਪੈਰਾਂ ਦੇ ਥੱਲੇ ਆ ਜਾਓ ਤੇ ਫਿਰ ਪਤਾ ਲੱਗੇ ਜੀ ਛੋਟੀ ਮੋਟੀ ਘਟਨਾ ਨਹੀਂ, ਕਿਉਂਕਿ ਆਮ ਲੋਕਾਂ ਦੇ ਪੈਰਾਂ ਥੱਲੇ ਆਮ ਲੋਕ ਆਏ ਆ। ਇਸ ਕਰਕੇ ਤੁਹਾਨੂੰ ਨਿੱਕੀਆਂ ਨਿੱਕੀਆਂ ਘਟਨਾਵਾਂ ਲੱਗਦੀਆਂ, ਤੁਹਾਨੂੰ ਇਹ ਛੋਟੀਆਂ ਮੋਟੀਆਂ ਘਟਨਾਵਾਂ ਲੱਗਣ ਲੱਗ ਪਈਆਂ। ਜਿਨ੍ਹਾਂ ਦੇ ਘਰਾਂ ਦੇ ਵਿੱਚ ਸੱਥਰ ਵਿਛੇ ਆ, ਉਹਨਾਂ ਦੇ ਦੁੱਖ ਨੂੰ ਕਦੇ ਫਰੋਲ ਕੇ ਦੇਖਿਓ। ਹੁਣ ਇਸ ਵੇਲੇ ਰੋਣੇ ਮੂੰਹ ਕਰਕੇ ਵੱਖ-ਵੱਖ ਰਾਜਨੀਤਿਕ ਲੋਕ ਇਹ ਗੱਲ ਕਹਿ ਰਹੇ ਆ, ਹਮਨੇ ਤਾਂ ਬਹੁਤ ਅੱਛਾ ਪ੍ਰਬੰਧ ਕੀਆ ਥਾ, ਬਸ ਕੁਦਰਤ ਕੋ ਮਨਜ਼ੂਰ ਇਹ ਥਾ। ਤੁਹਾਨੂੰ ਵੀ ਮਨਜ਼ੂਰ ਕੱਲੀਆਂ ਰਾਜਨੀਤੀਆਂ ਹੀ ਆ। ਪਚੱਤਰ ਸੌ ਕਰੋੜ ਰੁਪਏ ਤੋਂ ਵੱਧ ਦਾ ਬਜਟ ਆ ਜੀ, ਪਚੱਤਰ ਸੌ ਕਰੋੜ ਰੁਪਏ ਤੋਂ।
ਪੰਝੱਤਰ ਸੌ ਕਰੋੜ ਰੁਪਏ ਤੋਂ ਵੱਧ ਦਾ ਬਜਟ ਹੋਵੇ ਮਹਾਂਕੁੰਭ ਦੇ ਲਈ ਤੇ ਉੱਥੇ ਮੈਨੇਜਮੈਂਟ ਦੀ ਘਾਟ ਹੋਵੇ ਤੇ ਪੁਲਿਸ ਲੱਗੀ ਹੋਵੇ ਜੀ ਸਿਰਫ VVIP ਲੋਕਾਂ ਦੀ ਸਿਕਿਉਰਿਟੀ ਦੇ ਵਿੱਚ ਉਹਨਾਂ ਦੀ ਡੁਬਕੀ ਲਵਾਉਣ ਦੇ ਲਈ, ਤੇ ਆਮ ਲੋਕਾਂ ਨੂੰ ਛੱਡਿਆ ਹੋਵੇ ਅੱਲਾ ਭਰੋਸੇ, ਈਸ਼ਵਰ ਭਰੋਸੇ, ਰੱਬ ਭਰੋਸੇ, ਵਾਹਿਗੁਰੂ ਭਰੋਸੇ, ਤੇ ਫਿਰ ਇਦਾਂ ਦੀਆਂ ਘਟਨਾਵਾਂ ਵਾਪਰਨੀਆਂ। ਹੋਰ ਨਾ ਕੁਝ ਵਾਪਰੇ। ਗੱਲ ਇਹ ਆ ਵੀ ਇੱਥੇ ਤੀਹ ਮੌਤਾਂ ਦੇ ਉੱਲੇ ਫੁੱਲ ਸਟਾਪ ਨਹੀਂ ਲੱਗਿਆ, ਕੱਲ੍ਹ ਨੂੰ ਹੋਰ ਮੌਤਾਂ ਵੀ ਹੋ ਸਕਦੀਆਂ, ਕਿਉਂਕਿ ਭੀੜ ਦਾ ਕੋਈ ਮੂੰਹ ਨਹੀਂ ਹੁੰਦਾ। ਜਦੋਂ ਭਗਦੜ ਮਚਦੀ ਆ, ਹਰ ਬੰਦੇ ਨੂੰ ਆਪਣੀ ਜ਼ਿੰਦਗੀ ਬਚਾਉਣ ਦਾ ਫਿਕਰ ਹੁੰਦਾ। ਤੁਹਾਨੂੰ ਚੇਤੇ ਆ ਪਿਛਲੇ ਦਿਨੀ ਇੱਕ ਖਬਰ ਆਈ ਸੀ, ਇੱਕ ਰੇਲ ਗੱਡੀ ਜਾ ਰਹੀ ਆ, ਉਹਦੇ ਵਿੱਚ ਕਿਸੇ ਸ਼ਰਾਰਤੀ ਅਨਸਰ ਨੇ ਅਫਵਾਹ ਫੈਲਾਤੀ ਵੀ ਰੇਲ ਗੱਡੀ ਦੇ ਵਿੱਚ ਅੱਗ ਲੱਗ ਗਈ ਆ। ਉਹ ਰੇਲ ਗੱਡੀ ਜਦੋਂ ਅਗਲੇ ਸਟੇਸ਼ਨ ਤੇ ਥੋੜ੍ਹੀ ਜਿਹੀ ਹੌਲੀ ਹੋਈ ਤਾਂ ਅੱਗ ਦੀ ਅਫਵਾਹ ਇੰਨੀ ਡੱਬੇ ਦੇ ਵਿੱਚ ਫੈਲ ਗਈ ਸੀ, ਵੱਖ-ਵੱਖ ਡੱਬਿਆਂ 'ਚ ਫੈਲੀ ਵੀ ਜਦੋਂ ਉਹ ਗੱਡੀ ਥੋੜ੍ਹੀ ਜਿਹੀ ਹੌਲੀ ਹੋਈ ਤਾਂ ਵਿੱਚੋਂ ਮੁਸਾਫਰਾਂ ਨੇ ਛਾਲਾਂ ਮਾਰਨੀਆਂ ਸ਼ੁਰੂ ਕਰਤੀਆਂ। ਉਧਰਲੇ ਪਾਸਿਓਂ ਇੱਕ ਨਾਲ ਦੀ ਲਾਈਨ ਦੇ ਉੱਤੇ ਹੋਰ ਗੱਡੀ ਆ ਰਹੀ ਸੀ ਤੇ ਕਿੰਨੇ ਲੋਕ ਉਸ ਗੱਡੀ ਦੇ ਥੱਲੇ ਆ ਕੇ ਮਾਰੇ ਗਏ। ਅਫਵਾਹ ਫੈਲਾਉਣ ਵਾਲਿਆਂ ਦਾ ਬਾਅਦ ਦੇ ਵਿੱਚ ਮੂੰਹ ਨਹੀਂ ਲੱਭਦਾ, ਉਹਨਾਂ ਦੇ ਮੁਹਾਂਦਰੇ ਦਾ ਪਤਾ ਨਹੀਂ ਹੁੰਦਾ ਤੇ ਭਗਦੜ ਦੇ ਵਿੱਚ ਕੋਈ ਪਤਾ ਨਹੀਂ ਹੁੰਦਾ ਵੀ ਕੌਣ ਕਿਹਨੂੰ ਮਾਰ ਗਿਆ। ਇਸ ਕਰਕੇ ਤੁਸੀਂ ਡੁਬਕੀ ਲਾਓ, ਕੋਈ ਮਾੜੀ ਗੱਲ ਨਹੀਂ, ਤੁਹਾਡੀ ਸ਼ਰਧਾ ਦਾ ਬਹੁਤ ਬਹੁਤ ਸਤਿਕਾਰ, ਪਰ ਭਾਈ ਆਪਣੀ ਜ਼ਿੰਦਗੀ ਨੂੰ ਬਚਾ ਕੇ। ਜਿਉਂਦੇ ਰਹੇ ਤਾਂ ਸਭ ਕੁਝ ਆ, ਤੇ ਜੇ ਮਾਰੇ ਗਏ ਤਾਂ ਜਿਹੜੇ ਮਗਰਲੇ ਜਿਉਂਦੇ ਆ ਉਹ ਮਰ ਜਾਂਦੇ ਅਸਲ ਦੇ ਵਿੱਚ। ਪਤਾ ਮੇਰਾ ਵੀ ਨਹੀਂ, ਪਤਾ ਆਪ ਜੀ ਦਾ ਨਹੀਂ ਵੀ ਭਾਈ ਅਗਲੇ ਪਲ ਦੇ ਵਿੱਚ ਕੀ ਹੋ ਜਾਣਾ। ਪਰ ਜਦੋਂ ਸਿਆਸਤ ਦੀ ਡੁਬਕੀ ਦੇ ਵਿੱਚ ਆਮ ਸਧਾਰਨ ਲੋਕ ਸ਼ਰਧਾ ਦੀ ਡੁਬਕੀ ਜਿਹੜੇ ਲਾਉਣ ਗਏ ਆ ਉਹ ਮਾਰੇ ਜਾਂਦੇ ਹੋਣ, ਜਦੋਂ VVIP ਚੱਕਰ ਦੇ ਵਿੱਚ ਉਹਨਾਂ ਲੋਕਾਂ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਇੱਧਰਲੇ ਪਾਸੇ ਖੜੇ ਆਮ ਸਧਾਰਨ ਲੋਕ ਮਾਰੇ ਗਏ ਹੋਣ, ਜਦੋਂ ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛ ਗਏ ਹੋਣ, ਇਹਨਾਂ ਦੀਆਂ ਖੁਸ਼ੀਆਂ ਸਦਾ ਲਈ ਖੁੱਸ ਗਈਆਂ ਹੋਣ, ਤੇ ਫਿਰ ਇਹਨਾਂ ਖੁੱਸੀਆਂ ਹੋਈਆਂ ਖੁਸ਼ੀਆਂ ਜਿਹੜੀਆਂ ਉਹਨਾਂ ਨੂੰ ਸੱਚੀ ਮੁੱਚੀ ਕੋਈ ਲੈ ਕੇ ਨਹੀਂ ਆ ਸਕਦਾ। ਸੋ ਸਾਡਾ ਇਹਨਾਂ ਪੀੜਤ ਪਰਿਵਾਰਾਂ ਦੇ ਨਾਲ ਹਮਦਰਦੀ ਆ, ਦੁੱਖ ਸਾਂਝਾ ਕਰਦੇ ਆ, ਪਰ ਦੁਬਾਰਾ ਨਾ ਵਾਪਰੇ, ਕਿਉਂਕਿ ਇਹ ਕੁੰਭ ਹਾਲੇ ਮਹਾਂਕੁੰਭ ਕਈ ਦਿਨ ਹੋਰ ਚੱਲਣਾ। ਉਦੋਂ ਤੱਕ ਤੁਸੀਂ ਭੀੜ ਦੇ ਵਿੱਚ ਜਾਣ ਤੋਂ ਗੁਰੇਜ਼ ਵੀ ਕਰੋ, ਤੇ ਜੇ ਗਏ ਹੋ ਤਾਂ ਇਹ ਗੱਲ ਮੈਂ ਬਿਲਕੁਲ ਸਹਿਮਤ ਹਾਂ, ਕੁਝ ਕੁ ਨੇਤਾਵਾਂ ਨੇ ਗੱਲ ਕਹੀ ਹੈ, ਜ਼ਰੂਰੀ ਨਹੀਂ ਕਿ ਸੰਗਮ ਘਾਟ ਦੇ ਵੱਲ ਹੀ ਆਉਣਾ, ਗੰਗਾ ਨਦੀ ਦੇ ਵਿੱਚ ਕਿਤੇ ਵੀ ਤੁਸੀਂ ਡੁਬਕੀ ਲਾ ਲਓ, ਉਹਨਾਂ ਨੇ ਗੱਲ ਕਹੀ ਆ। ਪਰ ਕਿਉਂਕਿ ਹਰ ਥਾਂ ਦੇ ਉੱਤੇ ਇੱਕ ਬੰਦੇ ਦੀ ਸ਼ਰਧਾ ਹੁੰਦੀ ਕਿ ਮੈਂ ਉਸ ਥਾਂ ਤੇ ਉਸ ਪੁਆਇੰਟ ਤੇ ਜਾਣਾ। ਬਚੋ, ਜ਼ਿੰਦਗੀ ਬਚਾਓ, ਜਾਨ ਹੈ ਤਾਂ ਜਹਾਨ ਹੈ, ਸਾਰਾ ਕੁਝ ਆਪਾਂ ਜਾਣਦੇ ਹਾਂ। ਇਹਦੇ ਵਿੱਚ ਜੇ ਬਹੁਤੀ ਟਿੱਪਣੀ ਕਰੀਏ ਕਿਸੇ ਦੀ ਭਾਵਨਾ ਤੇ ਸੱਟ ਵੀ ਨਾ ਵੱਜੇ। ਤੁਹਾਡੀਆਂ ਭਾਵਨਾਵਾਂ ਦਾ ਵੀ ਸਤਿਕਾਰ, ਤੁਹਾਡੀ ਜ਼ਿੰਦਗੀ ਦਾ ਵੀ ਸਤਿਕਾਰ।